ਕਿ ਪਿੱਛੇ ਅੱਜ ਬਟੇਂਡਾ ਪੁਲ ਸੋਲੋਂ 5 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਸਪੈਸ਼ਲ ਨਾਕਾ ਪਤੀ ਚੱਕਰੀ ਜਾ ਰਹੀ ਹੈ ਅ ਜਿਸ ਦੇ ਵਿੱਚ ਜਿਹੜੇ ਮੇਨ ਪੁਆਇੰਟਸ ਅਗੇ ਸ਼ਹਿਰ ਦੇ ਜੋ ਸਿਟੀ ਸੀਲਿੰਗ ਦੇ ਪੁਆਇੰਟਸ ਅਗੇ ਸਾਡੇ ਉਹਨਾਂ ਦੇ ਵਿੱਚ ਜਿੰਨੀਆਂ ਮੇਨ ਸਰਕਾਰ ਸ਼ਹਿਰ ਦੇ ਵਿੱਚ ਐਂਟਰ ਹੋਦੀਆਂ ਨੇ ਉਹਨਾਂ ਨੇ ਸਾਰੇ ਪੁਆਇੰਟਸ ਨੂੰ ਅਸੀਂ ਨਾਕਿਆਂ ਦਾ ਕਵਰ ਕੀਤਾ ਹੈ ਤਾਂ ਸਪੈਸ਼ਲੀ ਜਿਹੜੇ ਵਹੀਕਲਸ ਐਂਟਰ ਹੋ ਰਹੇ ਨੇ ਸ਼ਹਿਰ ਦੇ ਅੰਦਰ ਉਹਨਾਂ ਸਾਰਾਂ ਦੀ ਅਸੀਂ ਥੋੜੀ ਚੈਕਿੰਗ ਕਰ ਰਹੇ ਆਂ ਡਾਕੂਮੈਂਟਸ ਚੈੱਕ ਕਰ ਰਹੇ ਆਂ ਜੇਕਰ ਕੋਈ ਬਿਨਾ ਡਾਕੂਮੈਂਟਸ ਦੇ ਆਕਰ ਉਹਨਾਂ ਨੂੰ ਚਲਾਨ ਵੀ ਇਸ਼ੂ ਕਰ ਰਹੇ ਆਂ ਬਾਕੀ ਵੀ ਜਿਹੜੀ ਹੈਗੀ ਹੈ ਕਿਉਂਕਿ ਇਹ ਨਾਕਾਬੰਦੀ ਹੈ ਅਸੀਂ ਲਗਾਤਾਰ ਕਰਦੇ ਆ ਰਹੇ ਤੇ ਸਪੈਸ਼ਲ ਚੈਕਿੰਗ ਪ੍ਰੈਸ਼ਨ ਵੀ ਨਾਲ ਨਾਲ ਚਲਾਏ ਜਾ ਰਹੇ ਆ ਮੇਨ ਮਕਸਦ ਹੈ ਕਿ ਜਿਹੜਾ ਸਾਡਾ ਇੰਡੀਪੈਂਡੈਂਸ ਡੇ ਦੇ ਸੈਲੀਬ੍ਰੇਸ਼ਨ ਦੇ ਰਿਗਾਰਡਿੰਗ ਅਸੀਂ ਵਕ ਵਕ ਚੈਕਿੰਗ ਪਲਾਨ ਬਣਾਏ ਆ ਉਸੇ ਪਲਾਨ ਦੇ ਅਕੋਰਡਿੰਗਲੀ ਜਿਹੜੀ ਹੈਗੀ ਅਸੀਂ ਵਕ ਵਕ ਟਾਈਮਸ ਦੇ ਉੱਪਰ ਵਕ ਵਕ ਜਗ੍ਹਾ ਦੇ ਉੱਪਰ ਚੈਕਿੰਗ ਕਰ ਰਹੇ ਆ ਲੋਕਾਂ ਦੇ ਵਿੱਚ ਇੱਕੋ ਮੈਸੇਜ ਦੇਣਾ ਕਿ ਜਿਹੜਾ ਇੰਡੀਪੈਂਡੈਂਸ ਦੇ ਸੈਲੀਬ੍ਰੇਸ਼ਨ ਦੇ ਰਿਗਾਰਡਿੰਗ ਸਾਡੇ ਵੱਲੋਂ ਕੁਕਤਾ ਇੰਤਜ਼ਾਮ ਕਰ ਲਏ ਗਏ ਨੇ ਤੇ ਜਿਹੜਾ ਵੀ ਕੋਈ ਸਸਪੀਸ਼ੀਅਸ ਬੰਦਾ ਜਾਂ ਛੱਕੀ ਬੰਦਾ ਕਿਸੇ ਇਲੈਗਲ ਐਕਟੀਵਿਟੀ ਦੇ ਵਿੱਚ ਇਨਵੋਲ ਪਾਇਆ ਗਿਆ ਉਸ ਦੇ ਖਿਲਾਫ ਸਖਤ ਕਾਰਵਾਈ ਵੀ ਕਰਾਂਗੇ ਇਸ ਵਕਤਾ ਸੀ ਕਿ ਭਈਆ ਚੌਂਕ ਜਿਹੜਾ ਹੈਗਾ ਮੇਨ ਸਿਟੀ ਦਾ ਪੁਆਇੰਟ ਹੈ ਜਿੱਥੇ ਵਿੱਚ ਦੋ ਨੈਸ਼ਨਲ ਹਾਈਵੇ ਜੋ ਇੱਕ ਲੋੜ ਤੋਂ ਤੇ ਇੱਕ ਫਰੀਦਕੋਟ ਤੋਂ ਆ ਕੇ ਬਟਿੰਡਾ ਦੇ ਵਿੱਚ ਐਂਟਰ ਹੁੰਦੇ ਆ ਇਸ ਜਗ੍ਹਾ ਦੇ ਉੱਪਰ ਅਸੀਂ ਐਸਐਚਓ ਥਰਮਲ ਦੇ ਨਾਲ ਸਾਡੀ ਪੀਐਸਆਰ ਦੀ ਟੀਮ ਡਿਪਲੋਏ ਕੀਤੀ ਹੋਈ ਹੈ ਜਿਦੇ ਵਿੱਚ ਜਿੰਨੇ ਵੀ ਵਹੀਕਲ ਸੈਂਟਰ ਕਰ ਰਹੇ ਨੇ ਸਾਰਾ ਉਹ ਚੈਕਿੰਗ ਕਰ ਰਹੇ ਨੇ